ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅਤੇ ਪਵਿੱਤਰ ਗੋਦ ਦਾ ਨਿੱਘ ਮਾਣ ਰਹੇ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨੀ। ਕਰੋ ਰਸਨਾ ਪਵਿੱਤਰ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਜ਼ਿਆਦਾ ਨਹੀਂ ਲੈਣਾ, ਕਿਉਂਕਿ ਅੱਜ ਆਪਾਂ ਉਸ ਮਹਾਨ ਸ਼ਖਸੀਅਤ ਦੀ ਯਾਦ ਦੇ ਵਿੱਚ ਬੈਠੇ ਹਾਂ ਜਿਹਦੇ ਬਾਰੇ ਮੇਰੇ ਤੋਂ ਪਹਿਲਾਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਸਿੰਘ ਸਾਹਿਬ ਭਾਈ ਗਿਆਨੀ ਹਰਪ੍ਰੀਤ ਸਿੰਘ ਜੀ ਅਤੇ ਹੋਰ ਬਹੁਤ ਸਾਰੇ ਬੁਲਾਰੇ ਜਿਹੜੇ ਦੱਸ ਚੁੱਕੇ ਹਨ। ਵੈਸੇ ਵੀ ਸਾਰਾ ਸੰਸਾਰ ਜਾਣਦਾ ਹੈ, ਇਹ ਪਿੰਡ ਰੋਡੇ ਦਾ ਨਾਂ ਦੁਨੀਆ ਦੇ ਵਿੱਚ ਚਮਕਾਉਣ ਵਾਲੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਪਰਿਵਾਰ ਹੈ, ਜਿਹਨੂੰ ਦੁਨੀਆ ਦਾ ਕੋਈ ਐਸਾ ਕੋਨਾ, ਐਸਾ ਦੇਸ਼ ਜਾਂ ਐਸਾ ਸਿੱਖ ਨਹੀਂ ਹੋਵੇਗਾ ਜਿਹੜਾ ਉਹਨਾਂ ਬਾਰੇ ਨਹੀਂ ਜਾਣਦਾ। ਸੋ ਮੈਂ ਇੰਟਰਨੈਸ਼ਨਲ ਪੰਥਕ ਦਲ ਯੂਕੇ, ਜਿਹਦੇ ਬਾਨੀ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਹਨ, ਉਹਨਾਂ ਦੀ ਜਥੇਬੰਦੀ ਯੂਰਪ ਦੇ ਵਿੱਚ, ਇਟਲੀ ਤੋਂ, ਆਸਟਰੀਆ ਤੋਂ ਅਤੇ ਹੋਰ ਜਿਹੜੇ ਬਾਕੀ ਮੁਲਕ ਆ, ਉਹਨਾਂ ਵੱਲੋਂ ਜਿਹੜੇ ਆ ਮੈਂ ਸ਼ਰਧਾ ਦੇ ਫੁੱਲ ਕੈਪਟਨ ਸਾਹਿਬ ਨੂੰ ਭੇਟ ਕਰਦਾ ਹਾਂ। ਮੈਨੂੰ ਇੱਕ ਯਾਦ ਆਉਂਦੀ ਹੈ, ਸਿੰਘ ਸਾਹਿਬ ਵੀ ਨਾਲ ਸਨ, ਅਸੀਂ ਜਦੋਂ ਸਾਢੇ ਤਿੰਨ ਸੌ ਸਾਲਾ ਪਟਨਾ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਜਦੋਂ ਉੱਥੇ ਮਨਾਇਆ ਗਿਆ ਤੇ ਅਸੀਂ ਇੱਥੋਂ ਮੇਰੇ ਖਿਆਲ ਦਸ ਗਿਆਰਾਂ ਜਿਹੜੇ ਵਿਅਕਤੀ ਉੱਥੇ ਉੱਥੇ ਗਏ ਆ ਜਥੇ ਦੇ ਵਿੱਚ, ਤੇ ਕੈਪਟਨ ਸਾਹਿਬ ਸਾਡੇ ਨਾਲ ਸਨ। ਉਹਨਾਂ ਨੇ ਬਹੁਤ ਗੱਲਾਂ ਸੰਤਾਂ ਬਾਰੇ, ਬਹੁਤ ਜਿਹੜੀਆਂ ਕਹਾਣੀਆਂ ਦੱਸੀਆਂ, ਜੇ ਆਪਾਂ ਇੱਥੇ ਜ਼ਿਕਰ ਕਰੀਏ ਬਹੁਤ ਲੰਬਾ ਹੋ ਜਾਏਗਾ। ਲੇਕਿਨ ਜਿਵੇਂ ਪਹਿਲਾਂ ਬੁਲਾਰੇ ਵੀ ਬੋਲ ਗਏ ਆ, ਹਰ ਇੱਕ ਨੂੰ ਇਹੀ ਪ੍ਰੇਰਨਾ ਕਰਦੇ ਸੀ ਵੀ ਭਾਈ ਤੁਸੀਂ ਜਿਹੜਾ ਨਿਤਨੇਮ, ਗੁਰਬਾਣੀ ਦਾ ਪਾਠ ਤੇ ਜੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਮਿਸ਼ਨ ਹੈ, ਇਹਨੂੰ ਛੱਡਣਾ ਨਹੀਂਗਾ, ਇਹ 'ਤੇ ਵਰਕ ਕਰਨਾ, ਇਹ 'ਤੇ ਕੰਮ ਕਰਨਾ ਹੈ। ਸੋ ਮੈਂ ਜ਼ਿਆਦਾ ਸ਼ਬਦ ਨਹੀਂ ਬੋਲਦਾ ਕਿਉਂਕਿ ਇੱਥੇ ਸਟੇਜ 'ਤੇ ਬਹੁਤ ਜਿਹੜੀਆਂ ਸ਼ਖਸੀਅਤਾਂ ਬੈਠੀਆਂ ਹਨ। ਮੇਰੇ ਨਾਲ ਇੰਗਲੈਂਡ ਤੋਂ ਭਾਈ ਪਰਮਿੰਦਰ ਸਿੰਘ ਬੱਲ, ਉਹ ਵੀ ਪਹੁੰਚਣ ਵਾਲੇ ਹਨ। ਅਮਰੀਕਾ ਤੋਂ ਭਾਈ ਬਲਵੀਰ ਸਿੰਘ ਜੀ ਟੁੱਟ, ਜਿਹੜੇ ਉੱਥੇ ਦੀ ਸਾਰੇ ਗੁਰਦੁਆਰੇ ਉਹਨਾਂ ਦੀ ਕੌਂਸਲ ਹੈ, ਉਹਦੇ ਚੇਅਰਮੈਨ ਹਨ, ਉਹ ਵੀ ਆਏ ਹੋਏ ਹਨ। ਅਤੇ ਇੰਗਲੈਂਡ ਤੋਂ ਜਥੇਬੰਦੀ ਜਿਨ੍ਹਾਂ ਨੇ ਫੋਨ ਕਰਕੇ ਸੋ ਜਾਣੀ ਸੁਨੇਹਾ ਦਿੱਤਾ, ਸ਼ਰਧਾਂਜਲੀ ਦਿੱਤੀ ਕੈਪਟਨ ਸਾਹਿਬ ਨੂੰ, ਭਾਈ ਕਪਤਾਨ ਸਿੰਘ ਜੀ ਜੋ ਸਾਡੇ ਇੰਟਰਨੈਸ਼ਨਲ ਪੰਥਕ ਦਲ ਦੇ ਮੁੱਖ ਬੁਲਾਰੇ ਹਨ, ਭਾਈ ਪਰਮਜੀਤ ਸਿੰਘ ਜੀ ਢਾਡੀ ਜੋ ਸਾਡੇ ਇੰਟਰਨੈਸ਼ਨਲ ਪੰਥਕ ਦਲ ਦੇ ਅੰਤਰਰਾਸ਼ਟਰੀ ਚੇਅਰ ਆਰਗੇਨਾਈਜ਼ਰ ਹਨ, ਅਤੇ ਹੋਰ ਬਾਬਾ ਬਘੇਲ ਸਿੰਘ ਜੀ ਜੋ ਸਾਡੇ ਕਥਾਕਾਰ ਹਨ, ਧਾਰਮਿਕ ਵਿੰਗ ਦੇ ਪ੍ਰਧਾਨ ਹਨ, ਅਤੇ ਹੋਰ ਬਹੁਤ ਸਾਰੀਆਂ ਗੁਰਦੁਆਰਿਆਂ ਦੀਆਂ ਜਿਹੜੀਆਂ ਕਮੇਟੀਆਂ ਹਨ, ਉਹਨਾਂ ਨੇ ਸ਼ਰਧਾਂਜਲੀ ਭੇਜੀ ਹੈ, ਸ਼ੋਕ ਮਤਾ ਜਿਹੜਾ ਭੇਜਿਆ ਹੈ, ਤੇ ਨਾਲ ਇਹ ਵੀ ਕਿਹਾ ਹੈ ਕਿ ਜੋ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਪਰਿਵਾਰ ਹੈ, ਜੋ ਵੀ ਇਹ ਕੌਮ ਨੂੰ ਅਗਵਾਈ ਦੇਵੇਗਾ, ਇਹਦੇ ਨਾਲ ਅਸੀਂ ਪਹਿਲਾਂ ਵੀ ਸੀ ਤੇ ਅੱਗੇ ਤੋਂ ਵੀ ਰਵਾਂਗੇ। ਇੰਨੇ ਸ਼ਬਦ ਬੋਲਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।